ਬਾਕੀ ਮੈਂ ਇੱਕ ਗੱਲ ਕਹਿਣਾ ਚਾਹਣਾ ਹਰਮੀਤ ਸਿੰਘ ਨੂੰ, ਆ ਤੂੰ ਸੋਚਦਾ ਨਾ ਕਿ ਮੈਂ ਇਹਨੂੰ ਚੁਕਾ ਲੂੰਗਾ, ਮੈਂ ਇਹਨੂੰ ਚੁਕਾ ਲੂੰਗਾ, ਇਹਨੂੰ ਚੁਕਾ ਲੂੰਗਾ, ਕਿੰਨੇ ਦਿਨ ਚੁਕਾਏਗਾ? ਅੱਜ ਤੋਂ ਗਿਣ, ਡਾਇਰੀ ਲਾ ਲਾ, ਹਰ ਰੋਜ਼ ਘਟਾਈ ਚੱਲ। ਜਿਸ ਦਿਨ ਸਿੰਘਾਂ ਨੂੰ ਹੱਥ ਪੈ ਗਿਆ, ਤੇਰਾ ਕੀ ਬਣੂਗਾ ਉਹ ਤੁਹਾਡੇ ਹਲਕੇ ਵਾਲੇ ਹੀ ਦੱਸਣਗੇ।
ਬੋਲੇ ਸੋ ਨਿਹਾਲ।
ਸਾਡੇ ਵਕੀਲ ਸਾਹਿਬ ਹੈ ਜੀ, ਆਪ ਬੜੀ ਮਿਹਨਤ ਕਰ ਰਹੇ ਆ। ਹੁਣ ਵੀ ਕੇਸ ਬਿੰਦੇ ਵਾਲਾ ਹੋ ਕੀ ਹੋਇਆ ਉਹਦਾ ਹੈ? ਚਲੋ ਆਪਣੇ ਉਹ ਇੱਕ ਪਹਿਲਾ ਪਹਿਲੀ ਬੇਲ ਤਾਂ ਅਸੀਂ ਕਰਾ ਲਈ ਹੁਣ ਹੈ ਬਲਵਿੰਦਰ ਵਾਲੀ, ਉਹਨਾਂ ਨਾਮ ਪੂਰਾ ਕੀ ਸੀ? ਬਲਵਿੰਦਰ ਸਿੰਘ ਭੁੱਚਰ, ਹਾਂ, ਬਿੰਦਾ ਭੁੱਚਰ, ਉਹਦੀ ਬੇਲ ਹੁਣੀ ਕਰਾ ਕੇ ਆਏ ਆ। ਤੇ ਆਪਾਂ ਅਖੀਰ ਤੱਕ ਲੜਨਾ ਜੀ, ਸਾਰੇ ਕੈਂਸਲ ਕਰਾਉਣੇ ਆ ਕੇਸ। ਤੇ ਜਿੰਨੇ ਲਿਸਟ ਬਣਾ ਲਿਓ ਵਕੀਲ ਸਾਹਿਬ, ਜਿਨ੍ਹਾਂ ਨੇ ਕੀਤਾ, ਸਾਰੇ ਕੇਸ ਜਿਹੜੇ ਜਿਹੜੇ ਅਫਸਰ ਨਾਲ ਆਏ ਉਹ ਆ ਜਿਹਨੇ ਕੀਤਾ, ਉਹਨਾਂ ਤੇ ਆਪਾਂ ਫਿਰ ਤੋਂ ਕੇਸ ਕਰਾਂਗੇ ਅਫਸਰਾਂ ਤੇ ਜਿਹੜਾ।